ਲੋ ਬਈ ਮਿੱਤਰੋ, ਲੇਹ ਲਦਾਖ ਵਿੱਚ ਸਾਨੂੰ ਵੀਰ ਮਿਲਿਆ, ਪੰਜਾਬੀ ਭਰਾ, ਕੈਲੀਫੋਰਨੀਆ ਤੋਂ ਗੱਡੀ ਦੇ ਵਿੱਚ ਆਇਆ ਬਈ। ਆਹ ਦਿਖਾਲਦੇ ਤੁਹਾਨੂੰ। ਲੋ ਬਈ, ਆਹ ਦੇਖੋ, ਬੱਤੀ ਦੇਸ਼ਾਂ ਵਿੱਚ ਭਰਾ ਘੁੰਮ ਚੁੱਕਿਆ ਆ ਤੇ ਆਹ ਦੇਖੋ, ਹਰੇਕ ਕੰਟਰੀ ਦੇ ਸਟਿੱਕਰ ਵੀ ਲੱਗੇ ਆ। ਤੇ ਇੱਧਰ ਆਪਣਾ ਟਿੱਬਿਆਂ ਵਾਲਾ ਰਾਜਾ ਸਿੱਧੂ ਮੂਸੇ ਵਾਲਾ ਭਰਾ ਦੀ ਦੇਖ ਲਓ ਫੋਟੋ, ਸ਼ੌਂਕ ਨਾਲ ਲਾਈ ਆ। ਭਰਾ ਕਹਿੰਦਾ ਮੈਂ ਵੱਡਾ ਫੈਨ ਆ। ਭਰਾ YouTube ਵੀ ਚਲਾਉਂਦਾ ਤੇ ਆ ਗੱਡੀ ਦਾ ਸਟੀਅਰਿੰਗ ਵੀ ਦੇਖ ਲਓ, ਆ ਮੇਰੇ ਵੱਲ ਦੇ ਪਾਸੇ ਹੀ ਆ। ਤੇ ਭਾਜੀ ਨਾਲ ਗੱਲਬਾਤ ਕਰਦੇ। ਭਾਜੀ, ਇਹ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਚੱਲਿਆਂ ਨੂੰ?
ਭਾਜੀ, ਪਹਿਲੇ ਹਫਤੇ ਅਗਸਤ ਦਾ ਤੁਰਿਆ ਹੋਇਆ, ਲਾਸਟ ਈਅਰ।
ਤੇ ਅੱਠ ਮਹੀਨੇ ਹੋ ਗਏ ਨਾ?
ਹਾਂਜੀ।
ਤੇ ਜਾਣਾ ਕਿੱਥੇ ਕਿੱਥੇ ਭਾਜੀ?
ਭਾਜੀ, ਹੁਣ ਆਲਮੋਸਟ ਬੱਤੀ ਕੰਟਰੀਆਂ ਕਰ ਲੀਆਂ ਤੇ ਹੁਣ ਲੇਹ ਲਦਾਖ ਤੋਂ ਲੈ ਕੇ ਕੰਨਿਆ ਕੁਮਾਰੀ ਜਾਵਾਂਗੇ।
ਤੇ ਭਾਜੀ, ਜਦੋਂ ਮਤਲਬ ਅ, ਕੋਈ ਦਿੱਕਤ ਨਹੀਂ ਰਾਹ ਵਿੱਚ ਆਈ?
ਨਾ ਨਾ, ਕੜੀ ਦਿੱਕਤ, ਮੈਂ ਸਾਰਾ ਕੁਝ ਤੁਰ ਕੇ, ਮਤਲਬ ਸਾਰਾ ਕੁਝ ਕਰਾ ਕੇ ਤੁਰਿਆ ਸੀ ਉੱਥੋਂ ਅਮਰੀਕਾ ਤੋਂ, ਕੋਈ ਦਿੱਕਤ ਨਹੀਂ।
ਅੱਛਾ, ਤੇ ਭਾਜੀ
ਬਸ ਆਇਲ ਚੇਂਜ ਕੀਤੀ ਹੈ ਦੋ ਤਿੰਨ ਰਾਹ 'ਚ, that's it.
ਤੇ ਭਾਜੀ, ਤੁਹਾਨੂੰ ਜਿੱਦਾਂ ਤੁਸੀਂ ਬੱਤੀ ਮੁ- ਅ, ਕੰਟਰੀਆਂ ਘੁੰਮ ਲਈਆਂ, ਸਭ ਤੋਂ ਇੱਕ ਨੰਬਰ ਦੀ ਕੰਟਰੀ ਕਿਹੜੀ ਲੱਗੀ ਤੁਹਾਨੂੰ?
ਹਾਂ, ਆਪਣਾ ਮੁਲਕ ਆਪ- ਇੱਕ ਨੰਬਰ ਆ ਬਈ।
ਆ ਤੇਰੇ ਸਦਕੇ ਵੀਰ ਦੇ।
ਔਰ ਔਰ ਮੈਂ ਮੈਂ ਤਿੰਨ ਅ, ਮੁਲਕਾਂ ਨੂੰ ਕਹਿੰਦਾ ਬੈਸਟ ਜਿਹੜੇ ਰਹੇ ਆ, ਇੰਡੀਆ, ਪਾਕਿਸਤਾਨ, ਅਫਗਾਨਿਸਤਾਨ।
ਹਾਂਜੀ। ਅੱਛਾ,
ਮਤਲਬ ਘੁੰਮ ਕੇ ਤੁਹਾਨੂੰ ਇਹ ਵਧੀਆ ਲੱਗੇ।
ਹਾਂ ਹਾਂ, ਲੋਕੀ ਵੀ ਬਹੁਤ ਬਹੁਤ।
ਪੂਰੀ ਇੱਜ਼ਤ ਕੀਤੀ ਪਾਕਿਸਤਾਨੀਆਂ?
ਅਰੇ ਤੁਸੀਂ ਅ, ਉਹ ਮੈਂ ਦੱਸੂਗਾ ਨਹੀਂ, ਵਲੌਗ ਦੇਖੋ।
ਪਰ
ਪਾਕਿਸਤਾਨ ਮੈਂ ਬਾਰਾਂ ਦਿਨ ਲਾ ਕੇ ਆਇਆ ਹੁਣ
ਅੱਛਾ ਜੀ।
ਅੱਛਾ ਜੀ।
ਤੇ ਫਿਰ ਤੁਹਾਨੂੰ ਪਤਾ ਲੱਗੂਗਾ ਕਿੰਨੇ ਪਿਆਰ ਕਰਦੇ ਸਾਨੂੰ।
ਭਾਈ, ਇੱਕ ਵਾਰੀ ਜੱਫੀ ਪਾ ਕੇ ਮਿਲ ਜਾ, ਸਾਡੇ ਚ ਪੋਜ਼ਿਟਿਵ ਐਨਰਜੀ ਆਵੇ। ਆ ਆ ਭਰਾਵਾਂ ਦਾ ਪਿਆਰ। ਭਰਾ ਅੰਮ੍ਰਿਤਸਰ ਤੋਂ ਆ ਪਿੱਛੋਂ ਤੇ ਕੈਲੀਫੋਰਨੀਆ ਤੋਂ ਗੱਡੀ ਦੇ ਵਿੱਚ ਆਇਆ ਆ ਭਰਾ।
ਝੰਡੇ ਗੱਡੇ ਆ।
ਦੇਖ ਲਓ, ਜਿਨ੍ਹਾਂ ਨੇ ਮਨ ਮਨ ਵਿੱਚ ਤੱਕ ਲਿਆ ਨਾ ਜਜ਼ਬੇ, ਉਹ ਦੇਖ ਲਓ ਵੀ ਸਾਹਮਣੇ ਦਿਸਣ ਡਏ ਆ। ਇਸ ਵੇਲੇ ਲੇਹ ਲਦਾਖ ਵਿੱਚ ਖੜੇ ਆ ਅਸੀਂ। ਭਾਈ ਸਲੂਟ ਆ ਤੈਨੂੰ ਯਾਰ।
ਮੂਹਰੇ ਵੀ ਕੈਮਰਾ ਲੱਗਾ।
ਵੀਰੇ,
ਹਾਂਜੀ, ਕੈਮਰਾ ਵਾ।
ਠੀਕ ਹੈ ਜੀ।
ਭਰਾ ਪੂਰੇ ਪ੍ਰਬੰਧ, ਪੱਕੇ ਪ੍ਰਬੰਧ ਕਰਕੇ ਆਇਆ ਭਰਾ।
ਭਾਈ ਜਿੱਦਾਂ ਪੈਟਰੋਲ,
ਕੱਲੇ ਕੱਲੇ ਆਏ, ਕੋਈ ਪ੍ਰੋਬਲਮ ਨਹੀਂ ਕੱਲੇ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਯਾਰ।
ਭਾਈ ਜਿਹਦਾ ਪੈਟਰੋਲ ਆਪਣਾ ਇੰਡੀਆ ਦਾ ਹੋ ਰਿਹਾ, ਉੱਥੇ ਦਾ ਹੋ ਰਿਹਾ।
ਭਾਜੀ, ਸਭ ਤੋਂ ਮੇਨ ਚੀਜ਼ ਆ ਭਾਜੀ, ਭਾਜੀ ਮਾਝੇ ਦੇ ਭਾਊ ਆ, ਅੰਮ੍ਰਿਤਸਰ ਦੇ ਲਾਗੇ ਜੰਡਿਆਲੇ ਲਾਗੇ ਪਿੰਡ ਆ ਇਹਨਾਂ ਦਾ। ਕਿਹੜਾ ਪਿੰਡ ਹੈ? ਚੀਚਾ ਕੋਟ,
ਅਹ, ਤੀਰੇ ਕੋਟ
ਅੱਛਾ ਭਾਜੀ, ਅ, ਵਿਆਹ- ਵਿਆਹੇ ਆ ਕਿ ਕੁਆਰੇ ਆ?
ਧੀਰਾ ਕੋਟ।
ਹੈ। ਭਾਈ, ਜੇ ਕੱਲਾ ਫਿਰ ਰਿਹਾ ਤਾਂ ਹੁਣ ਤੁਸੀਂ ਸੋਚ ਲਓ, ਕਿਸੇ ਨੂੰ ਵਿਆਹ ਤੋਂ ਬਾਅਦ ਕਿਸੇ ਨੂੰ ਆਜ਼ਾਦੀ ਮਿਲਦੀ ਹੈ ਇਦਾਂ?
ਮੈਂ ਕਿਹਾ ਨਹੀਂ
ਨਾ ਜੀ ਨਾ।
ਨਹੀਂ ਤਾਂ ਭਾਬੀ ਨੇ ਕਹਿਣਾ ਸੀ ਸਾਨੂੰ ਵੀ ਲੈ ਕੇ ਜਾਓ। ਸਹੀ ਗੱਲ ਆ।
ਭਾਜੀ, ਸਿੱਧੂ ਮੂਸੇ ਵਾਲੇ ਦੇ ਬੜੇ ਤਗੜੇ ਫੈਨ ਆ।
ਆ ਆ ਭਰਾ ਦਾ ਵੀ ਆਨੰਦ ਵੱਜ ਗਿਆ, ਦੇਖ ਲਓ।
ਬਹੁਤ ਤਕੜਾ ਹੀ ਆ ਬਹੁਤ।
ਉਥੋਂ ਗੱਡੀ ਦੇ ਵਿੱਚ ਆਇਆ ਭਰਾ, ਬੱਤੀ ਮੁਲਕ ਘੁੰਮਣੇ ਆ। ਆ ਗੱਡੀ ਦੇਖ ਲਓ, ਤੁਹਾਨੂੰ ਕਿਤੇ ਰਾਹ ਵਿੱਚ ਵੀ ਦਿਸੂਗੀ। ਆ ਦੇਖ ਲਓ, ਬੱਤੀ ਕੰਟਰੀਆਂ, ਪੰਜਾਹ ਸ਼ਹਿਰ, ਛੱਤੀ ਹਜ਼ਾਰ ਕਿਲੋਮੀਟਰ। ਨਵਤੇਜ ਡਡਵਾਲ।